ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਆ ਤੇ ਦੋ ਬਈ ਤੋਕੜਾਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸੀਗਾ ਬਈ।
ਹੋਰ ਠੀਕ ਹੋ ਬਾਈ?
ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਵਧੀਆ ਚੱਲਦਾ ਬਈ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ ਆਪਾਂ ਨੂੰ।
ਠੀਕ ਹੈ ਬਾਈ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਭਗਤਾ ਰਹਿ 2 ਕਿਲੋਮੀਟਰ ਤੇ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ।
94631 95328।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂੰਦੀ ਵੀ, 4 ਮਹੀਨੇ ਗੱਭ ਆ।
4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ?
ਹਾਂ, ਚੈੱਕ ਪਾਸ ਆ।
ਤੇ ਕਿੰਨਾ ਦੁੱਧ ਹਾਜ਼ਰ?
ਦੁੱਧ 9 ਦੋਨਾਂ ਵੇਲਾਂ ਦਾ।
ਠੀਕ ਆ, ਤੇ ਜੇ ਕੋਈ ਵੀਰ ਆਪਦੀ ਤਸੱਲੀ
ਹਾਂ, ਵਾ ਚੋਲੇ ਪਾਉਂਦੇ ਆਪਣੇ ਕੰਮ ਚਾਰ ਡੰਗ ਤਸੱਲੀ ਕਰ ਲਈ ਕਰੀ।
ਠੀਕ ਆ, ਤੇ ਗੱਲ ਕਰੀਏ ਤਾਂ ਬਾਈ ਮਨੂ ਚਮਕ ਬੜੀ ਆ ਯਾਰ ਹਨਾ?
ਹਾਂ ਹਾਂ।
ਚਮਕ ਤੇ ਬਾਈ ਸਾਈਨਿੰਗ ਚੈੱਕ ਕਰੋ ਵੈੜ ਤੇ, ਚਾਰੂ ਚੂਰੂ ਵੀ ਫੁੱਲ ਆ ਹਨਾ?
ਹਾਂ, ਪੂਰੀ ਬਈ।
ਚਾਰੂ ਚੈੱਕ ਕਰ ਸਕਦੇ ਹੋ ਬਾਈ, ਫੁੱਲ ਆ। ਫੇਸ ਬਿਊਟੀ ਚੈੱਕ ਕਰੋ, ਲੈ ਸਾਈਨਿੰਗ ਚੈੱਕ ਕਰੋ। ਜੇ ਗੱਲ ਕਰੀਏ ਨਾ ਪਲੀ ਵੀ ਦੀ ਤਾਂ ਮੈਂ ਕਹਣਾ ਵੀ ਮੂੰਹੋਂ ਬੋਲਣ ਦੀ ਲੋੜ ਹੀ ਨਹੀਂ ਹਨਾ, ਇੰਨੀ ਕੁ ਪਲੀ ਵੀ ਆ। ਤੇ ਥਣ ਹਵਾਨਾ ਬਈ ਆਪਾਂ ਨੇੜਿਓਂ ਚੈੱਕ ਕਰਵਾਉਣਾ, ਲੇਵਾ ਬਹੁਤ ਸੋਹਣਾ ਤਿਆਰ ਕਰਿਆ ਵਾ ਕਰਮ ਵਾਲੀ ਦਾ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗਿਆ ਹੋਇਆ। ਲੈ ਥਣ ਚੈੱਕ ਕਰੋ, ਬੜਾ ਸੋਹਣਾ ਥਣ ਲੱਗਿਆ ਵਾਗਾ। ਚਵਾਈ ਕਿਵੇਂ ਆ ਬਾਈ ਮਨੂ?
ਚਵਾਈ ਵਧੀਆ ਬਈ।
ਠੀਕ ਆ, ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ ਗਈ। ਤੇ ਖੋਲ ਦੇ ਬਾਈ ਮਾੜੀ ਤੋਰੀਂ। ਜੇ ਰੰਗ ਰੂਪ ਦੀ ਬਾਈ ਗੱਲ ਕਰੀਏ ਬਹੁਤ ਚੰਗਾ ਗਾ, ਪਲੀ ਵੀ ਆ, ਸੈਨਿੰਗ ਵਾਲੀ ਆ, ਚੌੜੀ ਚੌੜੀ ਫੁੱਲ ਆ। ਤਾਜੀ ਦਾ ਬਾਈ ਕਿੰਨਾ ਕੁ ਦੁੱਧ ਪਾਇਆ ਫਿਰ?
ਬਸ 15-16 ਕਿਲੋ ਦਿਓ, ਥੋੜਾ ਦੋ ਗਲਾ ਚ ਆ ਗਈ ਅੰਗ ਚੋਂ।
ਠੀਕ ਆ, ਗਰਮੀ ਦਾ ਤੋਹਫਾ ਆ ਗਿਆ ਹੈ।
ਹਾਂ ਜਮਾਂ ਗਰਮੀ ਗੁਰਮੀ ਨਹੀਂ ਮੰਨਦੀ।
ਗਰਮੀ ਬਿਲਕੁਲ ਨਹੀਂ ਮੰਨਦੀ ਬਾਈ, ਗਰਮੀਆਂ ਦਾ ਤੋਹਫਾ। ਲੰਮੀ ਲੰਮੀ ਬਾਈ ਚੈੱਕ ਕਰੋ, ਫੁੱਲ ਆ, ਗੋਲ ਮਟੋਲ ਪਈ ਆ ਕਰਮ ਵਾਲੀ, ਲਿੱਸੀ ਲਾਮੀ ਨਹੀਂ ਕਿਸੇ ਪੱਖ ਤੋਂ। ਤੇ ਜੇ ਬਾਈ ਗੱਲ ਕਰੀਏ ਮਨੂ, ਇਹ ਸ਼ਾਮ ਤੱਕ ਬਣਦੀ ਬਣਦੀ?
ਹਾਂ ਹਾਂ, ਵਧੀਆ ਬਣਦੀ ਹੱਥ ਨੂੰ ਤਾਂ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦਾ ਬਹੁਤ ਸੋਹਣੀ ਬਾਈ ਤਿਆਰ ਹੁੰਦੀ ਆ। ਤੇ ਫੈਟ ਫੂਟ ਕਿਵੇਂ ਆਉਂਦੀ ਆ?
ਫੈਟ ਫੂਟ ਵਧੀਆ ਵੀ, ਦੁੱਧ ਮੱਝਾਂ ਵਰਗਾ ਜਮਾਂ।
ਮੱਝਾਂ ਵਰਗਾ ਬਾਈ ਕਹਿੰਦਾ ਬਾਈ ਦੁੱਧ ਆ। ਲੈ ਥਣ ਆਪਾਂ ਇਧਰੋਂ ਵੀ ਚੈੱਕ ਕਰਵਾਉਣਾ, ਬਹੁਤ ਸੋਹਣਾ ਥਣ ਲੱਗਾ, ਪੀੜ੍ਹੀ ਦੇ ਪਾਵੇ ਨਾਲ ਦਾ ਥਣ ਲੱਗਿਆ ਵਾਗਾ, ਨਾੜਾਂ ਨੂੜਾਂ ਫੁੱਲ ਚੰਗੀਆਂ ਗੀਆਂ। ਤੇ ਮਨੂ ਫਿਰ ਮੁੱਲ ਦੱਸ ਦੇ ਬਾਈ।
ਮੁੱਲ ਇਹਦਾ ਵੀ 42,000 ਰੁਪਿਆ।
ਦੇਣ ਲੈਣ?
ਹਾਂ ਹਾਂ।
42,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ, ਨਾਲੇ ਤਾਂ ਕਰਮ ਵਾਲੀ ਦੁੱਧ ਪਿਆਊ ਤੇ ਨਾਲੇ ਤੋਕੜ ਗੱਭਣ ਚੈੱਕ ਪਾਸ। ਤੇ ਅੱਗੇ ਬਾਈ 2 ਨੰਬਰ ਮਨੂ।
ਇਹ ਕੱਲੀ ਤੋਕੜ ਆ ਬਈ, ਟੀਕਾ ਭਰਾ ਦੇਣੀ ਆਪਾਂ ਖਾਲੀ ਕਰਕੇ ਆ।
ਟੀਕਾ ਭਰਾਇਆ ਵਾ?
ਹਾਂ ਹਾਂ।
ਤੇ ਖਾਲੀ ਕਰਕੇ ਦੇਣੀ?
ਖਾਲੀ ਕਰਕੇ ਦੇਣੀ ਆ।
ਤੇ ਬਾਈ ਕਿੰਨਾ ਦੁੱਧ ਆ?
ਦੁੱਧ 6 ਕਿਲੋ ਦੋਨਾਂ ਵੇਲੇ ਦਾ।
ਠੀਕ ਆ। ਊਂ ਸਾਊ ਸੀਲ ਆ?
ਹਾਂ, ਊਂ ਵਧੀਆ।
ਕਾਲੇ ਰੰਗ ਚ ਆ ਜਾਂਦੀ ਆ, ਪਲੀ ਵੀ ਬਹੁਤ ਆ ਬਾਈ, ਹਨਾ?
ਹਾਂ ਹਾਂ, ਪਲੀ ਬਹੁਤ ਆ ਬਾਕੀ, ਸਾਫ ਸੂਫ ਬਹੁਤ ਆ।
ਸਾਫ ਸੁਥਰੀ ਆ ਬਾਈ, ਚਮਕ ਵਾਲੀ ਆ, ਪਲੀ ਵੀ ਫੁੱਲ ਆ। ਜੇ ਗੱਲ ਕਰੀਏ ਥਣ ਹਵਾਨਾ ਆਪਾਂ ਨੇੜਿਓਂ ਚੈੱਕ ਕਰਵਾਉਣਾ। ਥਣ ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਹੈਗੇ। ਲੈ ਇਧਰੋਂ ਵੀ ਚੈੱਕ ਕਰ ਲਓ, ਕਿਆ ਬਾਤ ਆ ਯਾਰ, ਬਹੁਤ ਸੋਹਣਾ ਥਣ ਲੱਗਿਆ ਵਾ, ਕੱਲਾ ਕੱਲਾ ਥਣ ਲੱਗਿਆ ਵਾ, ਪੀੜ੍ਹੀ ਦੇ ਪਾਵੇ ਨਾਲ ਦਾ ਥਣ ਲੱਗਿਆ ਵਾਗਾ। ਖੋਲ ਦੇ ਬਾਈ ਮੈਨੂੰ। ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਵਧੀਆ ਬਈ।
ਚਵਾਈ ਬਾਈ ਕਹਿੰਦਾ ਬਾਈ ਇੱਕ ਨੰਬਰ ਲੱਗੀ ਆ। ਤੋਰਾ ਤਾਰਾ ਤੁਹਾਨੂੰ ਚੈੱਕ ਕਰਵਾਣਾ, ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਗਾ। ਮੇਨ ਗੱਲ ਨਾ ਯਾਰ ਸ਼ਾਈਨਿੰਗ ਬੜੀ ਆ ਬਾਈ, ਹਨਾ? ਸਮੀ ਵੀ ਆ।
ਪੂਰੀ ਵਧੀਆ।
ਸਮੀ ਸੁਮੀ ਵੀ ਬਾਈ ਗੱਲ ਕਰੀਏ ਤਾਂ ਫੁੱਲ ਆ। ਤੇ ਫਿਰ ਮੁੱਲ ਦੱਸ ਦੇ ਫਿਰ।
ਮੁੱਲ 13,000 ਰੁਪਿਆ ਬਈ ਇਹਦਾ।
13?
ਹਾਂ ਹਾਂ।
13,000 ਦੀ ਬਾਈ ਕਹਿੰਦਾ ਆਪਾਂ ਦੇ ਦਾਂ। ਕਿੰਨਾ ਦੁੱਧ ਦੱਸਿਆ ਸੀ ਹਾਜ਼ਰ ਆ ਬਾਈ?
ਬਸ 6 ਕਿਲੋ ਦੋਨਾਂ ਵੇਲੇ ਦਾ।
ਠੀਕ ਆ। ਤੇ ਬਾਕੀ ਇਧਰੋਂ ਵੀ ਆਪਾਂ ਬਾਈ ਥਣ ਚੈੱਕ ਕਰਵਾਉਣੇ ਆ, ਬਹੁਤ ਚੰਗਾ ਥਣ ਹੈਗਾ। ਚਵਾਈ ਚਵਾਈ ਬਹੁਤ ਚੰਗੀ ਆ।
ਚਵਾਈ ਚੂਈ ਵਧੀਆ ਬਈ।
ਠੀਕ ਆ, ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦੀ ਹੈ। ਅੱਗੇ ਫਿਰ ਲਾਸਟ ਤੇ 3 ਨੰਬਰ ਬਾਈ।
ਹਾਂ, ਇਹ ਜਰਸੀ ਆ ਬਈ।
ਜਰਸੀ ਆ ਗਈ।
ਹਾਂ।
ਗਰਮੀਆਂ ਦਾ ਇਹ ਵੀ ਤੋਹਫਾ, ਵੈਸੇ ਗਰਮੀਆਂ ਦੇ ਤਿੰਨੇ ਹੀ ਤੋਹਫੇ। ਕਿੰਨਾ ਦੁੱਧ ਆ ਬਾਈ ਇਹ?
ਦੁੱਧ ਹੈਗਾ ਮੰਨ ਕੇ ਚੱਲ 7 ਕਿਲੋ ਦੋਨਾਂ ਵੇਲੇ ਦਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਸੂਈ ਤਾਂ ਹੈਗੀ 3 ਕੁ ਮਹੀਨੇ ਦੀ ਯਾਰ।
ਠੀਕ ਆ। ਥਣ ਬਾਈ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਗੁਲਾਬੀ ਥਣ।
ਹਾਂ, ਹਾਂ, ਹਾਂ।
ਤੇ ਬਾਕੀ ਫੇਸ ਬਿਊਟੀ ਚੈੱਕ ਕਰੋ ਲੈ, ਨਿੱਕਾ ਜਿਹਾ ਮੂੰਹ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ ਖੋਲ ਕੇ। ਪਲੀ ਵੀ ਬਹੁਤ ਆ ਗਈ ਕਰਮ ਵਾਲੀ। ਤੇ ਇਹਦਾ ਫਿਰ ਮੁੱਲ ਕੀ ਰਹੂ ਬਾਈ ਮੈਨੂੰ?
ਇਹ ਬਸ 18,000 ਦੇ ਦਿਆਂਗੇ ਯਾਰ।
18 ਦੀ?
ਹਾਂ ਹਾਂ।
18,000 ਦੀ ਬਾਈ ਕਹਿੰਦਾ ਆਪਾਂ ਇਹ ਦੇ ਦੇਂਗੇ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਸ਼ਾਈਨਿੰਗ ਵਾਲੀ ਆ, ਚਮਕ ਚਮਕ ਵੀ ਗੱਲ ਕਰੀਏ ਫੁੱਲ ਆ। ਫੇਸ ਬਹੁਤ ਪਿਆਰਾ ਯਾਰ, ਨਿੱਕਾ ਜਿਹਾ ਮੂੰਹ ਹੀ ਆ ਜਮਾ, ਹਨਾ?
ਪੂਰਾ। ਬਾਕੀ ਦੂਜਾ ਸੂਆ ਵਹਿੜ ਹੀ ਹੈ ਯਾਰ।
ਠੀਕ ਆ ਬਾਈ, ਦੂਜਾ ਸੂਆ ਗਈ ਬਾਈ, ਹਜੇ ਵਹਿੜ ਅੰਗ ਹੈਗਾ, ਨਵਾਂ ਹਵਾਨਾ, ਕੋਈ ਬੁਢਾਪਾ ਜੰਗ ਨਹੀਂ। ਲੈ ਹਵਾਨਾ ਕਿਵੇਂ ਤਿਆਰ ਕਰਦੇ ਆ ਸਾਹਮਣੇ?
ਹਾਂ, ਵਧੀਆ ਲੇਵਾ ਕਰਦੇ, ਸੱਜਰਾਂ ਨੂੰ ਲੇਵਾ ਤੇ ਇਹਦਾ ਯਾਰ।
ਠੀਕ ਆ ਬਾਈ, ਸੱਜਰਾਂ ਕੋ ਬਾਈ ਕਹਿੰਦਾ ਹਾਂ, ਸਹੀ ਗੱਲ ਆ ਬਾਈ, ਜਿੱਡੀ ਆਪ ਓਡਾ ਹੀ ਲੇਵਾ।
ਜਿੱਡੀ ਆਪ ਓਡਾ ਹੀ ਲੇਵਾ।
ਲੈ ਸਫਾਈ ਦੇਖੋ ਲੇਵੇ ਦੀ, ਬਹੁਤ ਕਮਾਲ ਦੀ ਆ। ਤੇ ਮੁੱਲ ਵੀ ਬਾਈ ਨੇ ਦੇਣ ਲੈਣ ਵਾਲੀ ਰੱਖਤਾ। 18,000 ਦੀ ਹੈ ਨਾ?
ਹਾਂ ਹਾਂ, 18।
18,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ ਜੀ। ਬਾਕੀ ਥਣ ਇੱਕੋ ਜਿਹਾ ਹਨਾ?
ਹਾਂ ਹਾਂ ਹਾਂ।
ਤੇ ਜੇ ਕੋਈ ਇਹ ਦੋ ਇਕੱਠੀਆਂ ਲੈਂਦਾ ਹੋਇਆ ਤਾਂ?
ਬਸ ਕਰਦੇ ਆ, ਕੋਈ ਗੱਲ ਨੀ, ਮਾਣ ਤਾਨ।
ਠੀਕ ਹੈ ਬਾਈ। ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।